ਪਰ ਹੁਣ ਇਹ ਸੋਚਦੇ ਸੀ ਕਿ ਗੁਰੂ ਅਰਜਨ ਸਾਹਿਬ ਜੀ ਨੂੰ ਅਸੀਂ ਖਤਮ ਕਰ ਦਿੱਤਾ ਹੈ, ਹੁਣ ਇਸ ਸਿੱਖੀ ਦਾ ਪ੍ਰਚਾਰ ਬੰਦ, ਹੁਣ ਇਹ ਗੁਰੂ ਨਾਨਕ ਦਾ ਦਰਬਾਰ ਬੰਦ, ਇਹ ਗੁਰੂ ਨਾਨਕ ਦੇ ਘਰ ਦੀ ਵਿਚਾਰ ਬੰਦ ਹੋ ਜਾਵੇਗੀ, ਅਸੀਂ ਗੁਰੂ ਅਰਜਨ ਸਾਹਿਬ ਨੂੰ ਖਤਮ ਕਰ ਦਿੱਤਾ ਹੈ। ਉੱਥੇ ਮੈਂ ਕਈ ਵਾਰੀ ਇਹ ਬੇਨਤੀ ਜ਼ਰੂਰ ਕਰਦਾ ਵੀ ਭਾਈ ਕਾਹਨ ਸਿੰਘ ਨਾਭਾ ਨੇ ਆਪਣੇ ਮਹਾਨ ਕੋਸ਼ ਦੇ ਵਿੱਚ ਇੱਕ ਪੰਛੀ ਦਾ ਜ਼ਿਕਰ ਕੀਤਾ, ਉਹਨੂੰ ਫੋਨਿਕਸ ਪੰਛੀ ਵੀ ਕਹਿੰਦੇ ਨੇ, ਉਹਨੂੰ ਕੁਕਨਸ਼ ਪੰਛੀ ਵੀ ਕਹਿੰਦੇ ਨੇ। ਯੂਨਾਨੀ ਕਵੀਆਂ ਦੀ ਇਹ ਮਨੌਤ ਹੈ ਕਿ ਇਹ ਫੋਨਿਕਸ ਨਾਮ ਦਾ ਪੰਛੀ ਸਾਰੀ ਉਮਰ ਆਕਾਸ਼ ਵਿੱਚ ਉੱਡਦਾ ਰਹਿੰਦਾ, ਕਦੇ ਵੀ ਧਰਤੀ ਤੇ ਨਹੀਂ ਆਉਂਦਾ। ਪਰ ਜਿੱਦਣ ਇਸ ਪੰਛੀ ਦੀ ਮੌਤ ਆਉਂਦੀ ਹੈ, ਇਹ ਆਕਾਸ਼ ਨੂੰ ਛੱਡ ਕੇ ਧਰਤੀ ਤੇ ਆਉਂਦਾ ਹੈ। ਧਰਤੀ ਤੇ ਆ ਕੇ ਇਹ ਤੀਲੇ ਇਕੱਠੇ ਕਰਕੇ ਆਲਣਾ ਬਣਾਉਂਦਾ ਹੈ। ਉਸ ਆਲਣੇ ਦੇ ਵਿੱਚ ਬੈਠ ਕੇ ਇਹ ਆਪਣੀਆਂ ਹਜ਼ਾਰਾਂ ਚੁੰਝ ਦੇ ਵਿੱਚ ਛੇਕ ਨੇ, ਉਹਨਾਂ ਚੁੰਝ ਦੇ ਛੇਕਾਂ ਵਿੱਚੋਂ ਦੀਪਕ ਰਾਗ ਗਾਉਂਦਾ ਹੈ। ਉਸ ਦੀਪਕ ਰਾਗ ਦੀ ਧੁਨ ਦੇ ਵਿੱਚ ਇੰਨਾ ਮਸਤ ਹੋ ਜਾਂਦਾ ਹੈ, ਉਹ ਯੂਨਾਨੀ ਕਵੀ ਕਹਿੰਦੇ ਨੇ ਇਹਦੀ ਚੁੰਝ ਦੇ ਵਿੱਚੋਂ ਹੀ ਅੱਗ ਨਿਕਲਦੀ ਹੈ। ਅੱਗ ਦੇ ਵਿੱਚ ਉਸ ਆਲਣੇ ਵਿੱਚ ਬੈਠਾ ਹੋਇਆ ਫੋਨਿਕਸ ਨਾਮ ਦਾ ਇਹ ਪੰਛੀ ਸੜ ਕੇ ਸੁਆਹ ਹੋ ਜਾਂਦਾ ਹੈ। ਦੇਖਣ ਵਾਲੇ ਕਹਿੰਦੇ ਇਹ ਫੋਨਿਕਸ ਨਾਮ ਦਾ ਪੰਛੀ ਸੜ ਗਿਆ, ਮਰ ਗਿਆ। ਪਰ ਉਹ ਕਵੀ ਕਹਿੰਦੇ ਉਸ ਤੋਂ ਥੋੜੀ ਦੇਰ ਬਾਅਦ ਜਦੋਂ ਉਹ ਸੁਆਹ ਬਣ ਜਾਂਦਾ ਨਾ ਪੰਛੀ, ਥੋੜੀ ਦੇਰ ਬਾਅਦ ਮੀਂਹ ਵਰਦਾ ਹੈ। ਮੀਂਹ ਪੈਣ ਤੋਂ ਬਾਅਦ ਉਸੇ ਸੁਆਹ ਦੇ ਵਿੱਚੋਂ ਫੋਨਿਕਸ ਨਾਮ ਦੇ ਪੰਛੀ ਦਾ ਅੰਡਾ ਪੈਦਾ ਹੁੰਦਾ ਹੈ। ਉਸੇ ਅੰਡੇ ਦੇ ਵਿੱਚੋਂ ਫੋਨਿਕਸ ਨਾਮ ਦਾ ਬੱਚਾ ਉਡਾਰੀ ਮਾਰ ਕੇ ਆਕਾਸ਼ ਵਿੱਚ ਪਹੁੰਚ ਜਾਂਦਾ ਹੈ। ਲੋਕ ਕਹਿੰਦੇ ਨੇ ਫੋਨਿਕਸ ਨਾਮ ਦਾ ਪੰਛੀ ਮਰ ਗਿਆ, ਪਰ ਉਹ ਤੇ ਦੂਜਾ ਜਨਮ ਲੈ ਕੇ ਆਕਾਸ਼ ਵਿੱਚ ਪਹੁੰਚ ਗਿਆ। ਹੁਣ ਇਹ ਗੱਲ ਸੱਚ ਹੋਵੇ ਭਾਵੇਂ ਨਾ ਹੋਵੇ, ਪਰ ਇਧਰਲੇ ਪਾਸੇ ਜਹਾਂਗੀਰ ਸੋਚਦਾ ਜੀ ਗੁਰੂ ਅਰਜਨ ਸਾਹਿਬ ਜੀ ਨੂੰ ਅਸੀਂ ਖਤਮ ਕਰ ਦਿੱਤਾ ਹੈ। ਮੁਰਤਜ਼ਾ ਖਾਨ ਕਹਿੰਦਾ ਸੀ ਅਸੀਂ ਗੁਰੂ ਅਰਜਨ ਸਾਹਿਬ ਨੂੰ ਖਤਮ ਕਰ ਦਿੱਤਾ ਹੈ। ਚੰਦੂ ਕਹਿੰਦਾ ਸੀ ਅਸੀਂ ਗੁਰੂ ਅਰਜਨ ਸਾਹਿਬ ਜੀ ਨੂੰ ਖਤਮ ਕਰ ਦਿੱਤਾ ਹੈ। ਪਰ ਭਾਈ ਗੁਰਦਾਸ ਜੀ ਕਹਿੰਦੇ ਉਹ ਜ਼ਾਲਮੋ, ਮੇਰੇ ਧੰਨ ਗੁਰੂ ਅਰਜਨ ਸਾਹਿਬ ਜੀ ਖਤਮ ਨਹੀਂ ਹੋਏ, ਬਲਕਿ ਇੱਧਰ ਆ ਕੇ ਵੇਖੋ ਤੇ ਸਹੀ, ਪੰਜ ਪਿਆਲੇ ਪੰਜ ਪੀਰ, ਛਟਮ ਪੀਰ ਬੈਠਾ ਗੁਰ ਭਾਰੀ, ਅਰਜਨ ਕਾਇਆ ਪਲਟ ਕੇ ਮੂਰਤ ਹਰਗੋਬਿੰਦ ਸਵਾਰੀ। ਉਹ ਤੇ ਗੁਰੂ ਹਰਗੋਬਿੰਦ ਸਾਹਿਬ ਦਾ ਰੂਪ ਬਣ ਕੇ ਬਹਿ ਗਏ ਨੇ, ਉਹ ਖਤਮ ਥੋੜੀ ਹੋਏ ਨੇ। ਧੰਨ ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਜੀ ਖਤਮ ਨਹੀਂ ਹੋਏ, ਕਿਉਂਕਿ ਜਿਹੜੇ ਰੱਬ ਦੇ ਪਿਆਰੇ ਨੇ, ਬ੍ਰਹਮ ਗਿਆਨੀ ਸਦ ਜੀਵੈ ਨਹੀਂ ਮਰਤਾ। ਤਾਂ ਹੀ ਭੱਟ ਸਾਹਿਬਾਨਾਂ ਨੇ ਇਹ ਬੋਲ ਕਹੇ ਸਨ, ਸੋ ਕਵਣ ਕਹੈ ਸ਼੍ਰੀ ਗੁਰ ਮੋਇਓ। ਉਹ ਕੌਣ ਕਹਿੰਦਾ ਹੈ ਗੁਰੂ ਜੀ ਮਰ ਗਏ ਨੇ? ਗੁਰੂ ਜੀ ਮਰ ਗਏ ਨਹੀਂ, ਬਲਕਿ ਗੁਰੂ ਜੀ ਤੇ ਸਦਾ ਹੀ ਜਿਉਂਦੇ ਨੇ। ਧਿਆਨ ਮਾਰ ਕੇ ਤੇ ਵੇਖ, ਤੂੰ ਆਪ ਇਹ ਗੱਲ ਕਹੇਂਗਾ ਗੁਰ ਮੇਰੇ ਸੰਗ ਸਦਾ ਹੈ। ਨਾਲੇ ਕਿਤੇ ਧਿਆਨ ਮਾਰ ਕੇ ਤੇ ਵੇਖ।